ਆਪਣੇ ਸ਼ਬਦਾਂ ਰਾਹੀਂ, ਆਪਣੀ ਲੇਖਕੀ ਰਾਹੀਂ ਪੰਜਾਬੀ ਮਾਂ ਬੋਲੀ ਅਤੇ ਸਾਹਿਤ ਦੀ ਸੇਵਾ ਕਰਨ ਵਾਲੇ ਡਾਕਟਰ ਸੁਰਜੀਤ ਪਾਤਰ ਅੱਜ ਸਾਡੇ ਵਿਚਕਾਰ ਨਹੀਂ ਰਹੇ। ਬੀਤੇ ਦਿਨ ਉਹਨਾਂ ਵੱਲੋਂ ਆਪਣੇ ਅੰਤਿਮ ਸਾਹ ਲੁਧਿਆਣਾ ਸਥਿਤ ਆਪਣੀ ਰਿਹਾਇਸ਼ ਤੇ ਲਏ ਤੇ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਸਾਹਿਤ ਜਗਤ ਦੀਆਂ, ਰਾਜਨੀਤਿਕ ਜਗਤ ਦੀਆਂ, ਧਾਰਮਿਕ ਜਗਤ ਦੀਆਂ ਸ਼ਖਸੀਅਤਾਂ ਵੱਲੋਂ ਪਹੁੰਚ ਕੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਸੁਮਨ ਭੇਂਟ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਮਾਡਲ ਟਾਊਨ ਸਥਿਤ ਸ਼ਮਸ਼ਾਨ ਘਾਟ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਡਾਕਟਰ ਸੁਰਜੀਤ ਪਾਤਰ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਉਚੇਚੇ ਤੌਰ ਤੇ ਪਹੁੰਚੇ ਅਤੇ ਆਪਣੇ ਸ਼ਰਧਾ ਦੇ ਸੁਮਨ ਡਾਕਟਰ ਸੁਰਜੀਤ ਪਾਤਰ ਨੂੰ ਅਰਪਿਤ ਕੀਤੇ। ਪਰਿਵਾਰ ਦੇ ਨਾਲ ਦੁੱਖ ਦਾ ਸਾਂਝਾ ਕਰਦੇ ਹੋਏ ਮੁੱਖ ਮੰਤਰੀ ਪੰਜਾਬ Bhagwant Mann ਦੀਆਂ ਅੱਖਾਂ ਵੀ ਨਮ ਸੀ। ਪੂਰੇ ਰਾਜਕੀय ਸਨਮਾਨ ਦੇ ਨਾਲ ਡਾਕਟਰ ਸੁਰਜੀਤ ਪਾਤਰ ਦੀਆਂ ਅੰਤਿਮ ਰਸਮਾਂ ਨਿਭਾਈਆਂ ਗਈਆਂ ਤੇ ਗਾਰਡ ਆਫ ਓਨਰ ਸਲਾਮੀ ਦੇ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ Bhagwant Mann ਕਿਸ ਤਰ੍ਹਾਂ ਡਾਕਟਰ ਸੁਰਜੀਤ ਪਾਤਰ ਦੇ ਪਾਰਥਿਵ ਦੇਹ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਅੰਤਿਮ ਰਸਮਾਂ ਨਿਭਾਉਣ ਲਈ ਲੈ ਕੇ ਆ ਰਹੇ ਨੇ ਤੇ ਇਸ ਤੋਂ ਮਗਰੋਂ, ਸਲਾਮੀ ਤੋਂ ਮਗਰੋਂ ਉਹਨਾਂ ਦੀਆਂ ਅੰਤਿਮ ਰਸਮਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਨਿਭਾਇਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੁੱਖ ਮੰਤਰੀ ਦੀ Bhagwant Mann ਦੀ ਅੱਖ ਨਮ ਸੀ ਤੇ ਉਹਨਾਂ ਦੇ ਜਜ਼ਬਾਤ ਪ੍ਰਗਟ ਕਰਦੇ ਸੀ ਕਿ ਉਹਨਾਂ ਨੂੰ ਕਿੰਨਾ ਕੁ ਗਹਿਰਾ ਸਦਮਾ ਡਾਕਟਰ ਸੁਰਜੀਤ ਪਾਤਰ ਦੀ ਮੌਤ ਦੇ ਨਾਲ ਲੱਗਿਆ ਵਾ। ਅਕਸਰ ਹੀ ਮੁੱਖ ਮੰਤਰੀ ਆਪਣੇ ਸੰਬੋਧਨਾਂ ਦੇ ਵਿੱਚ, ਆਪਣੇ ਭਾਸ਼ਣਾਂ ਦੇ ਵਿੱਚ ਡਾਕਟਰ ਸੁਰਜੀਤ ਪਾਤਰ ਦੀਆਂ ਲਿਖੀਆਂ ਕਲਮਾਂ ਨੂੰ ਪੜ੍ਹ ਕੇ ਲੋਕਾਂ ਨੂੰ ਸੁਣਾਉਂਦੇ ਸੀ, ਪਰ ਉਹ ਕਹਿੰਦੇ ਨੇ ਕਿ ਅੱਜ ਉਹ ਸ਼ਬਦ ਹਮੇਸ਼ਾ ਲਈ ਅੱਗੇ ਵਾਸਤੇ ਮੌਨ ਹੋ ਜਾਣਗੇ। ਬੇਸ਼ੱਕ ਉਹਨਾਂ ਦੇ ਲਿਖੇ ਸ਼ਬਦ ਹਮੇਸ਼ਾ ਰਹਿੰਦੀ ਦੁਨੀਆ ਤੱਕ ਗੂੰਜਣਗੇ, ਪਰ ਅੱਜ ਜੋ ਉਹ ਸਦੀਵੀ ਵਿਛੋੜਾ ਸਾਨੂੰ ਦੇ ਗਏ ਨੇ, ਉਹ ਕਦੀ ਵੀ ਉਸ ਦਾ ਘਾਟਾ ਕਦੀ ਵੀ ਪੂਰਾ ਨਹੀਂ ਹੋ ਸਕਦਾ। ਇਸ ਮੌਕੇ ਮੁੱਖ ਮੰਤਰੀ ਪੰਜਾਬ Bhagwant Mann ਵੱਲੋਂ ਡਾਕਟਰ ਸੁਰਜੀਤ ਪਾਤਰ ਅਵਾਰਡ ਸ਼ੁਰੂ ਕਰਨ ਦੀ ਘੋਸ਼ਣਾ ਕੀਤੀ ਤਾਂ ਕਿ ਬੱਚਿਆਂ ਤੱਕ ਵੀ ਉਹਨਾਂ ਦੀ ਸ਼ਾਇਰੀ, ਉਹਨਾਂ ਦੀ ਲੇਖਕੀ ਨੂੰ ਪਹੁੰਚਾਇਆ ਜਾ ਸਕੇ ਤੇ ਉਹਨਾਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਪੈਦਾ ਕਰਕੇ ਡਾਕਟਰ ਸੁਰਜੀਤ ਪਾਤਰ ਨੂੰ ਯੁਗਾਂ ਯੁਗਾਂ ਤੱਕ ਯਾਦ ਰੱਖਿਆ ਜਾ ਸਕੇ। ਇਸ ਮੌਕੇ ਧਾਰਮਿਕ ਜਗਤ ਦੀਆਂ ਸ਼ਖਸੀਅਤਾਂ ਦੇ ਵਿੱਚੋਂ ਸੰਤ ਸੀਂਚੇਵਾਲ, ਪੰਜਾਬੀ ਸਾਹਿਤ ਅਤੇ ਪੰਜਾਬੀ ਫਿਲਮ ਇੰਡਸਟਰੀ ਤੋਂ ਗੁਰਪ੍ਰੀਤ ਘੁੱਗੀ, ਪੰਮੀ ਬਾਈ ਸਮੇਤ ਕਈ ਹੋਰ ਸ਼ਖਸੀਅਤਾਂ ਵੱਲੋਂ ਆਪਣੇ ਸ਼ਰਧਾ ਦੇ ਸੁਮਨ ਭੇਂਟ ਕੀਤੇ ਗਏ ਤੇ ਅੰਤਿਮ ਸੰਸਕਾਰ ਮੌਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਜਗਤ ਨੂੰ ਅੱਜ ਉਹ ਘਾਟਾ ਪਿਆ ਜੋ ਕਦੇ ਪੂਰਾ ਨਹੀਂ ਹੋ ਸਕਦਾ?
ਅੱਜ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। ਪੰਜਾਬੀ ਮਾਂ ਬੋਲੀ ਦਾ ਮਾਣ ਮੱਤਾ ਲਾਡਲਾ ਪੁੱਤ ਸੁਰਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ। ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ। ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ, ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕੀ ਕਵਾਂ ਅੱਜ ਮੈਂ।
ਸਰ, ਅੱਜ ਇੱਕ ਹਰ ਇੱਕ ਅੱਖ ਨਮ ਹੋ ਚੁੱਕੀ ਹੈ ਜੀ।
ਇੱਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ। ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ। ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। 7ਵੀਂ 8ਵੀਂ ਕਲਾਸ ਤੋਂ ਬੱਚੇ BA ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰੇਕ ਸਾਲ, ਉਹਨੂੰ 1,01,000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਾਂਗੇ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ ਲੈਵਲ?
ਸਟੇਟ ਲੈਵਲ ਤੇ ਹੋਊਗਾ।
ਮਾਨ ਸਾਹਿਬ, ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਏ ਨੇ, ਜਿਹੜੀ ਵਿਰਾਸਤ ਛੱਡ ਕੇ ਗਏ ਨੇ, ਪਾਤਰ ਅਵਾਰਡ ਤੁਸੀਂ ਸ਼ੁਰੂ ਅੱਜ ਘੋਸ਼ਣਾ ਕਰਤੀ ਹੈ, ਤੁਹਾਨੂੰ ਲੱਗਦਾ ਇੱਕ ਬਹੁਤ ਵੱਡਾ ਹੁਨਾਰਾ ਹੈ?
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਨ੍ਹਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕਿੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊਗੀ।
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹਿ ਲਈਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਤਾਂ ਰਾਹ ਵੱਲ ਨੇ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆ 6 ਫੁੱਟ ਜ਼ਮੀਨ ਲੈ।
ਉਹ ਨਾ ਕਿ ਬਹੁਤ ਵੱਡਾ ਘਾਟਾ ਜਿਹੜਾ ਅੱਖਰ ਜਿੱਥੇ ਜਿਸ ਨਾਲ ਜਿਸ ਅੰਦਰੋਂ ਆਉਂਦੇ ਸੀ ਬਾਣੀ, ਉਹ ਕਵਿਤਾਵਾਂ, ਉਹ ਜਿਹੜੀ ਅੰਦਰ ਦੀ ਭਾਵਨਾ ਸੀ ਜੋ ਪੰਜਾਬੀ ਪ੍ਰਤੀ, ਸਮਾਜ ਪ੍ਰਤੀ, ਸਾਹਿਤ ਪ੍ਰਤੀ, ਉਹਨਾਂ ਦਾ ਜੀਵਨ ਬਹੁਤ ਸਾਦਾ ਅਤੇ ਇੱਕ ਦੂਸਰਿਆਂ ਵਾਸਤੇ ਪ੍ਰੇਰਨਾ ਸਰੋਤ ਹੈ। ਜਿੱਥੇ ਉੱਥੇ ਉਹਨਾਂ ਦਾ ਜਿਹੜੇ ਉਹ ਸ਼ਬਦ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਸੋ ਜਿਹੜੇ ਉਹ ਰਾਹ ਬਣੇ ਆ ਉਹਨਾਂ ਦੇ ਸ਼ਬਦ ਉਹਨਾਂ ਦੇ ਦੂਸਰਿਆਂ ਵਾਸਤੇ ਉਹ ਰਾਹ ਚੱਲਣ ਵਾਸਤੇ, ਉਹਨਾਂ ਉਸ ਰਾਹ ਦੇ ਉੱਤੇ ਚੱਲਣ ਵਾਸਤੇ ਉਹ ਸਾਡੇ ਜਿਹੜੀ ਮੰਜ਼ਿਲ ਆ, ਸਾਡੇ ਰਾਹ ਨੂੰ ਉਹ ਸੌਖਾ ਕਰਨ ਵਾਲੇ ਹੋਣਗੇ। ਸਮਾਜ ਦਾ ਦਰਦ ਔਰ ਪੰਜਾਬੀ ਦਾ ਦਰਦ, ਸਮਾਜ ਦਾ ਦਰਦ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ, ਉਹਨਾਂ ਦੇ ਸ਼ੈਲੀ ਦੇ ਵਿੱਚ ਸੀ। ਸੋ ਬਹੁਤ ਵੱਡਾ ਘਾਟਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ। ਰੱਬ ਦੇ ਮੂਹਰੇ ਕੋਈ ਜ਼ੋਰ ਨਹੀਂ, ਸਭਨਾ ਸਾਰੇ ਵੰਝਣਾ ਸਭ ਮੁਕਲਾਵਣ ਹਾਰ, ਸਾਰਿਆਂ ਨੇ ਜਾਣਾ। ਇੱਥੇ ਆ ਕੇ ਆਪਾਂ ਭਾਣਾ ਹੀ ਮੰਨ ਸਕਦੇ ਹਾਂ, ਭਾਣੇ ਵਿੱਚ ਵੱਡੀ ਵਡਿਆਈ। ਸੋ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਉਹਨਾਂ ਦੀ ਰੂਹ ਨੂੰ ਸਤਿਗੁਰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਉਹਨਾਂ ਦੇ ਨਾਲ ਜੁੜੇ ਹੋਏ ਪ੍ਰੇਮ ਕਰਨ ਵਾਲੇ, ਉਹਨਾਂ ਦੀਆਂ ਕਵਿਤਾਵਾਂ ਨਾਲ ਪਿਆਰ ਕਰਨ ਵਾਲੇ, ਉਹਨਾਂ ਦੇ ਨਾਲ ਸਾਡਾ ਦਿਲੋਂ ਹਮਦਰਦੀ ਹੈ। ਵਾਹਿਗੁਰੂ ਅਰਦਾਸ ਕਰਦੇ ਕਿ ਉਹਨਾਂ ਨੂੰ ਇਸ ਜਿਹੜੀ ਅਚਾਨਕ ਪਈ ਵੱਜੀ ਸੱਟ ਆ ਉਹਨੂੰ ਤੋਂ ਉੱਭਰਨ ਵਾਸਤੇ ਵਾਹਿਗੁਰੂ ਮਦਦ ਕਰੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਸਾਹਿਤ ਨੂੰ ਇੱਕ ਉਹ ਘਾਟਾ ਪਿਆ ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ ਤੁਹਾਡੇ ਨਾਲ?
ਇਹੀ ਤੁਸੀਂ ਕਹਿ ਰਹੇ ਕਿ ਕਿਸ ਤਰ੍ਹਾਂ ਦੇਖਦੇ ਹੋ, ਉਹੀ ਤਾਂ ਦੇਖਿਆ ਨਹੀਂ ਜਾ ਰਿਹਾ ਜੀ, ਕਿਉਂਕਿ ਜਦੋਂ ਕੋਈ ਇੱਦਾਂ ਦੀ ਗੱਲ ਹੋ ਜਾਂਦੀ ਹੈ ਨਾ, ਤੁਹਾਡਾ ਅੰਦਰ ਇਸ ਤਰ੍ਹਾਂ ਕੰਬ ਜਾਂਦਾ, ਇਸ ਤਰ੍ਹਾਂ ਡੋਲ ਜਾਂਦਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਹੁਣ ਕਹਿਣਾ ਕੀ ਹੈ। ਕਿਉਂਕਿ ਇੱਕ ਇਨਸਾਨ ਨਹੀਂ ਗਿਆ, ਇੱਕ ਯੁੱਗ ਚਲਾ ਗਿਆ ਉਸ ਇਨਸਾਨ ਦੇ ਨਾਲ। ਉਹਨੇ ਇੰਨਾ ਕੁਛ ਸਿਰਜਿਆ ਸੀ, ਉਹਦੀ ਸਿਰਜਣਾ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਉਹ ਹਮੇਸ਼ਾ ਸਾਡੇ ਨਾਲ ਤਾਂ ਰਹੇਗਾ, ਪਰ ਉਹ ਚਿਹਰਾ ਮੋਹਰਾ ਦੇਖਣ ਨੂੰ ਤਾਂ ਤਰਸਾਂਗੇ ਨਾ ਜੀ। ਜਿੰਨਾ ਕੁਛ ਸਾਨੂੰ ਦੇ ਗਏ ਨੇ ਉਹ ਤਾਂ ਲੋਕ ਉਹਨਾਂ ਨੂੰ ਜ਼ਿੰਦਗੀ ਭਰ ਪੜ੍ਹਦੇ, ਸੁਣਦੇ, ਸਮਝਦੇ ਰਹਿਣਗੇ, ਪਰ ਉਹ ਸ਼ਖਸ ਨੂੰ ਦੇਖਣਾ ਸੰਭਵ ਨਹੀਂ ਹੋਏਗਾ। ਇਸ ਗੱਲ ਦਾ ਮਲਾਲ, ਇਸ ਗੱਲ ਦਾ ਅਫਸੋਸ, ਇਸ ਗੱਲ ਦਾ ਦੁੱਖ, ਇਸ ਗੱਲ ਦਾ ਝੋਰਾ ਹਰ ਪੰਜਾਬੀ ਨੂੰ ਹੈ। ਔਰ ਕਿ ਇਹ ਨਾ ਸੋਚੋ ਕਿ ਜਿਹੜੇ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੂੰ ਦੁੱਖ ਹੈ। ਜਿਹੜਾ ਕੋਈ ਦੁਨੀਆ 'ਚ ਕਿਤੇ ਵੀ ਬੈਠਾ ਇੱਥੇ ਨਹੀਂ ਵੀ ਅੱਜ ਆ ਸਕਿਆ ਨਾ, ਉਹਨੂੰ ਵੀ ਬਹੁਤ ਦੁੱਖ ਹੈ। ਔਰ ਜਿਹੜੇ ਲੋਕ ਉਹਨਾਂ ਨੂੰ ਜਾਣਦੇ ਸੀ ਉਹਨਾਂ ਦੇ ਦੁੱਖ ਨਾਲੋਂ ਹਜ਼ਾਰਾਂ ਗੁਣਾ ਵੱਡਾ ਦੁੱਖ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮਨ 'ਚ ਅਜੇ ਵੀ ਕਦੇ ਆਸ ਸੀ ਕਿ ਪਾਤਰ ਸਾਹਿਬ ਨੂੰ ਕਦੇ ਮਿਲਣਾ ਹੈ, ਕਦੇ ਦੇਖਣਾ ਹੈ, ਕਦੇ ਉਹਨਾਂ ਕੋਲ ਬਹਿਣਾ ਹੈ। ਉਹਨਾਂ ਦੀ ਅੱਜ ਆਸ ਵੀ ਨਾਲ ਹੀ ਮੁੱਕੀ ਹੈ। ਜਿਨ੍ਹਾਂ ਦੇ ਲਈ ਪਾਤਰ ਸਾਹਿਬ ਨਹੀਂ ਮੁੱਕੇ, ਆਸ ਵੀ ਮੁੱਕ ਗਈ ਕਿ ਦੁਬਾਰਾ ਜ਼ਿੰਦਗੀ 'ਚ ਮੌਕਾ ਹੀ ਨਹੀਂ ਕਦੇ ਮਿਲਣਾ ਕਿ ਇਹਨਾਂ ਨੂੰ ਮਿਲ ਸਕੀਏ, ਦੇਖ ਸਕੀਏ। ਸੋ ਸਾਰੇ ਅੱਜ ਪੰਜਾਬ ਦੀ ਜਿੱਥੇ ਵੀ ਦੁਨੀਆ 'ਚ ਕੋਈ ਸ਼ਖਸ ਬੈਠਾ, ਹਰ ਅੱਖ ਨਮ ਹੈ। ਪਾਤਰ ਸਾਹਿਬ ਦਾ ਚਲੇ ਜਾਣਾ ਇਹ ਸੋਚਣਾ ਵੀ ਬੜਾ ਔਖਾ ਹੈ ਤੇ ਅੱਖਾਂ ਨਾਲ ਦੇਖਣਾ ਤਾਂ ਮੁਮਕਿਨ ਹੀ ਨਹੀਂ ਹੈ।
ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਨਾਮ ਤੇ ਅਵਾਰਡ ਸ਼ੁਰੂ ਕਰਨ ਦਾ
ਬੱਚਿਆਂ 'ਚ ਉਹਨਾਂ ਨੂੰ ਜਿਹੜੀ ਉਹਨਾਂ ਦੇ ਲੇਖਕੀ ਆ ਬੱਚਿਆਂ ਨੂੰ ਪੜ੍ਹਾਈ ਜਾਵੇ।
ਇਹ ਬੜੇ ਇਸ ਤੋਂ ਵੀ ਵੱਡੇ ਮਾਨ ਸਨਮਾਨ ਅਜੇ ਡਿਊ ਨੇ ਪਾਤਰ ਸਾਹਿਬ ਦੇ। ਇਹ ਅਵਾਰਡ ਵੀ ਬਹੁਤ ਚੰਗੀ ਗੱਲ ਹੈ, ਸਵਾਗਤ ਹੈ ਇਹਦਾ ਵੀ। ਤੇ ਇਸ ਤੋਂ ਬਹੁਤ ਵੱਡੇ ਉੱਚੇ ਮਾਣ ਅਜੇ ਪਾਤਰ ਸਾਹਿਬ ਲਈ ਡਿਊ ਨੇ, ਜਿਹੜੇ ਸਾਡੇ ਕਲਚਰ 'ਚ ਹੀ ਨਹੀਂ ਹੈ ਕਿ ਸਾਹਿਤਕਾਰਾਂ ਨੂੰ, ਕਲਾਕਾਰਾਂ ਨੂੰ, ਸਮਾਜ ਨਾਲ ਜੁੜੇ ਹੋਰ ਲੋਕਾਂ ਨੂੰ ਕਿੱਦਾਂ ਸਨਮਾਨਿਤ ਕੀਤਾ ਜਾਂਦਾ। ਉਹ ਕਲਚਰ ਹੀ ਨਹੀਂ ਵਿਕਸਿਤ ਹੋ ਸਕਿਆ ਸਾਡੇ ਸਮਾਜ ਦੇ ਵਿੱਚ। ਇਹ ਸਭ ਤੋਂ ਵੱਡਾ ਦੁਖਾਂਤ ਹੈ। ਤੁਸੀਂ ਬਾਹਰਲੇ ਮੁਲਕਾਂ ਚਲੇ ਜਾਓ, ਉਹਨਾਂ ਦੇ ਚੌਂਕਾਂ ਦੇ ਵਿੱਚ ਜਿੰਨੇ ਵੱਡੇ ਚੌਂਕ, ਓਡਾ ਹੀ ਵੱਡਾ ਬੁੱਤ ਉਹਨਾਂ ਦੇ ਕਿਸੇ ਸਾਹਿਤਕਾਰ ਦਾ ਲੱਗਾ ਹੁੰਦਾ। ਤੁਹਾਨੂੰ ਸ਼ੇਕਸਪੀਅਰ ਦੇ ਸਟੈਚੂ ਮਿਲ ਜਾਣਗੇ ਉੱਥੇ, ਵਿਲੀਅਮ ਵਰਡਸ ਦਾ ਕਿਤੇ ਮਿਲ ਜਾਏਗਾ, ਕੀਟਸ ਦਾ ਕਿਤੇ ਮਿਲ ਜਾਏਗਾ, ਪਰ ਇਹ ਸਾਡੇ ਇੱਥੇ ਕਿਉਂ ਨਹੀਂ ਇਹ ਰਿਵਾਜ ਪਏ, ਮੈਨੂੰ ਸਮਝ ਨਹੀਂ ਆਈ। ਸਾਡੇ ਅਜੇ ਤੱਕ ਵੀ ਇੱਥੇ ਕਿਉਂ ਲੀਡਰਾਂ ਦੇ ਬੁੱਤਾਂ 'ਤੇ ਹਾਰ ਚੜਾਈ ਜਾਂਦੇ ਆ? ਸਾਡੇ ਇੱਥੇ ਮੈਂ ਹੁਣ ਕੋਈ ਬਣਾ ਦੇਵੇ ਤਾਂ ਚਲੋ ਬਹੁਤ ਚੰਗੀ ਗੱਲ ਹੈ, ਅਜੇ ਤੱਕ ਸਾਡੇ ਕੋਲੋਂ ਭਗਤ ਪੂਰਨ ਸਿੰਘ ਹੋਣਾਂ ਦਾ ਬੁੱਤ ਨਹੀਂ ਕਿਤੇ ਲੱਗਾ ਕਿ ਕੀ ਕਿਉਂ ਕੋਈ ਬੱਚਾ ਪੁੱਛੇਗਾ ਉਹ ਕੌਣ ਸੀ? ਬੁੱਤ ਲੱਗਾ ਹੋਏਗਾ, ਕੋਈ ਮੇਰਾ ਬੱਚਾ ਮੈਨੂੰ ਪੁੱਛ ਲੇਗਾ, ਪਾਪਾ ਇਹ ਕੌਣ ਸੀ? ਤੇ ਇਹ ਮੈਨੂੰ ਲੱਗਦਾ ਅੱਜ ਵੀ ਜੇ ਚਾਨਣ ਹੋ ਜੇ ਕਿ ਇਹਨਾਂ ਲੋਕਾਂ ਨੂੰ ਗਲੀਆਂ ਕੂਚਿਆਂ ਦੇ ਵਿੱਚ ਸਜਾ ਕੇ ਰੱਖੋ ਤਾਂ ਕਿ ਬੱਚੇ ਇਹਨਾਂ ਬਾਰੇ ਪੁੱਛਣ ਤੇ ਬੱਚੇ ਇਹਨਾਂ ਵਰਗੇ ਹੋਣ ਦਾ ਸੋਚਣ, ਨਹੀਂ ਤੇ ਫਿਰ ਜਿੱਦਾਂ ਦੇ ਉਹ ਰੋਜ਼ ਮੋਬਾਈਲ ਤੇ ਜਿਨ੍ਹਾਂ ਲੋਕਾਂ ਨੂੰ ਵੇਖ ਰਹੇ ਨੇ, ਉਹਨਾਂ ਵਰਗੇ ਤਾਂ ਪੱਕਾ ਬਣਨਗੇ।
ਸਰ, ਪੰਜਾਬੀ ਸਾਹਿਤ ਨੂੰ ਅੱਜ ਡਾਕਟਰ ਸੁਰਜੀਤ ਪਾਤਰ ਦੇ ਜਾਣ ਨਾਲ ਉਹ ਘਾਟਾ ਪਿਆ ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ। ਇੱਕ ਰੂਹਾਨੀਅਤ, ਸਾਹਿਤ ਦੀ ਰੂਹਾਨੀਅਤ ਚਲੀ ਗਈ ਹੈ।
ਪੰਜਾਬੀ ਸਾਹਿਤ ਜਗਤ ਦੇ ਬਾਬਾ ਬੋਹੜ ਡਾਕਟਰ ਸੁਰਜੀਤ ਪਾਤਰ, ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਨੂੰ ਸਮੁੱਚਾ ਜੀਵਨ ਸਮਰਪਿਤ ਹੋ ਕੇ ਜੀਵਿਆ, ਉਹਨਾਂ ਦੀਆਂ ਸਤਰਾਂ, ਉਹਨਾਂ ਦੇ ਸ਼ਬਦ, ਉਹਨਾਂ ਦੇ ਬੋਲ ਹਜ਼ਾਰਾਂ ਨਹੀਂ ਲੱਖਾਂ ਪੰਜਾਬੀ ਦਿਲਾਂ ਵਿੱਚ ਹਮੇਸ਼ਾ ਧੜਕਦੇ ਰਹਿਣਗੇ, ਜੋ ਉਹਨਾਂ ਨੇ ਸੇਵਾ ਮਾਂ ਬੋਲੀ ਪੰਜਾਬੀ ਦੀ ਕੀਤੀ। ਨਾਮਧਾਰੀ ਦਰਬਾਰ ਨਾਲ ਉਹਨਾਂ ਦੀ ਸਾਂਝ। ਡਾਕਟਰ ਸੁਰਜੀਤ ਪਾਤਰ ਇੱਕ ਗੁਰਬਾਣੀ ਆਸ਼ੇ ਅਨੁਸਾਰ ਜੀਵਨ ਜੀਉਣ ਵਾਲੇ ਮਨੁੱਖ ਸਨ, ਜਿਨ੍ਹਾਂ ਨੇ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਅਨੁਸਾਰ ਜੀਵਨ ਜੀਵਿਆ। ਕੁਦਰਤ ਦੇ ਨੇੜੇ ਹੋ ਕੇ ਬਹੁਤ ਜੀਵਨ ਜੀਵਿਆ ਉਹਨਾਂ ਨੇ। ਉਹਨਾਂ ਨੇ ਮਨੁੱਖੀ ਕਦਰਾਂ ਕੀਮਤਾਂ ਨੂੰ ਪਹਿਚਾਣਿਆ, ਆਪਣੇ ਸ਼ਬਦਾਂ ਵਿੱਚ ਬਿਆਨ ਕੀਤਾ। ਉਹਨਾਂ ਦੀਆਂ ਸਤਰਾਂ, ਉਹਨਾਂ ਦੇ ਬੋਲ ਹਮੇਸ਼ਾ ਉਹਨਾਂ ਨੂੰ ਜਿੰਦਾ ਰੱਖਣਗੇ। ਉਹਨਾਂ ਦੇ ਜਾਣ ਦਾ ਅਫਸੋਸ ਹੈ, ਠੀਕ ਹੈ, ਇਹ ਕੁਦਰਤ ਦਾ ਨਿਜ਼ਮ ਹੈ, ਕੁਦਰਤ ਦਾ ਅਸੂਲ ਹੈ, ਉਹਨੂੰ ਟਾਲਿਆ ਨਹੀਂ ਜਾ ਸਕਦਾ। ਲੇਕਿਨ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਦਾ ਜੀਵਨ ਬਤੀਤ ਹੋਇਆ, ਉਹਨਾਂ ਨੇ ਮਾਂ ਬੋਲੀ ਪੰਜਾਬੀ ਦੀ ਸੇਵਾ ਨੂੰ ਸਮਰਪਿਤ ਹੋ ਕੇ ਆਪਣਾ ਜੀਵਨ ਜੀਵਿਆ। ਨਾਮਧਾਰੀ ਦਰਬਾਰ ਉਹਨਾਂ ਦੇ ਚਲਾਣੇ ਤੇ, ਉਹਨਾਂ ਦੇ ਜਾਣ ਤੇ ਔਰ ਨਾਮਧਾਰੀ ਪੰਥ ਦੇ ਗੱਦੀ ਨਸ਼ੀਨ ਔਰ ਰਹਿਨੁਮਾ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਵੱਲੋਂ ਡੂੰਘਾ ਅਫਸੋਸ ਦਾ ਇਜ਼ਹਾਰ ਕਰਦਾ ਹੋਇਆ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਧੰਨਵਾਦ, ਸਤਿ ਸ਼੍ਰੀ ਅਕਾਲ।